ਭੂਰੀਆਂ ਤੇ ਕਣਕੀ ਜਾ ਰੰਗ ਸੀ, ਅੱਖਾਂ ਭੂਰੀਆਂ ਤੇ ਕਣਕੀ ਜਾ ਰੰਗ ਸੀ, ਸੀ ਲੱਗਦੀ ਸਹੇਲੀ ਹੀਰ ਦੀ। ਉਹ ਕੁੜੀ ਜੱਟਣਾ ਦੀ ਅੱਖਾਂ ਥਾਣੀ ਲੰਘ ਗਈ, ਜੱਟ ਦਾ ਕਲੇਜਾ ਚੀਰ ਗਈ ਹੈ, ਜੱਟ ਦਾ ਕਲੇਜਾ ਚੀਰ ਗਈ ਹੈ, ਜੱਟ ਦਾ ਕਲੇਜਾ ਚੀਰ ਗਈ।
ਮੈਨੂੰ ਪਤਾ ਹੈ ਤੁਸੀਂ ਇਹ ਗਾਣਾ ਮੇਰੇ ਵਾਸਤੇ ਗਾਇਆ ਹੈ। ਮੇਰੀਆਂ ਵੀ ਤਾਂ ਅੱਖਾਂ ਭੂਰੀਆਂ ਤੇ ਕਣਕੀ ਰੰਗ ਹੈ।
ਸਾਲੀ ਬੇਅਕਲ ਸੁੱਡਲ ਜਨਾਨੀ, ਤੂੰ ਕੁੜੀ ਐ? ਤੂੰ ਬੁੜੀ ਐ, ਬੁੜੀ।
ਫਿਰ ਖਾਖਾਂ ਪਾੜ ਦੂੰ ਤੇਰੀਆਂ ਤੇ ਨਾਲੇ ਉਸ ਕੰਜਰੀ ਦੀਆਂ ਜਿਹਦੇ ਲਈ ਤੂੰ ਇਹ ਗਾਣਾ ਗਾਇਆ ਹੈ।
ਉਹ ਉਹ ਬੇਅਕਲ ਜਨਾਨੀ, ਇਹ ਰਿਕਾਰਡਡ ਗਾਣਾ ਹੈ, ਮੈਂ ਕਿਹਦੇ ਵਾਸਤੇ ਗਾਉਣਾ ਸੀ?
ਬਾਹਲਾ ਭੋਲਾ ਨਾ ਬਣ, ਮੈਂ ਜਾਣਦੀ ਆ ਤੇਰੀਆਂ ਕਰਤੂਤਾਂ ਨੂੰ।
ਨਾ ਕਰਤੂਤਾਂ ਨੂੰ ਮੇਰੇ ਸਹੁਰੇ ਦੀ, ਤੂੰ ਕੀ ਮੇਰਾ ਦੇਖ ਲਿਆ?
ਬੈਠਾ ਰਹਿ ਟਕਿਆ ਟਕਾਇਆ, ਐਵੇਂ ਨਾ ਕਿਤੇ ਮੈਥੋਂ ਪੋਲਾ ਖਲਾ ਲਈ।
ਜਾ ਜਾ, ਆਪਦਾ ਕੰਮ ਕਰ ਲੈ ਜਾ ਕੇ, ਹੋਰ ਨਾ ਕਿਤੇ ਮੈਥੋਂ ਚੂਕਣਾ ਤਵਾ ਲਈ।
ਮੇਰੀ ਇਹ ਇੱਛਾ ਸੀ ਕਿ ਮੈਂ ਵਿਆਹ ਕਿਸੇ ਬਦਮਾਸ਼ ਬੰਦੇ ਨਾਲ ਕਰਵਾਵਾਂ ਤਾਂ ਕਿ ਉਹ ਕਿਸੇ ਤੋਂ ਡਰੇ ਨਾ,
ਨਾਲੇ ਉਹ ਮੈਨੂੰ ਦੋਹੇ ਟਾਈਮ ਭੰਨੀ ਰੱਖੇ।
ਢਿੱਡ ਦੇਖ ਕਿਵੇਂ ਹੋ ਰਿਹਾ ਇਹਦਾ, ਜਿਵੇਂ ਪੰਜਾਬ ਪੁਲਿਸ ਨਾਲ ਸ਼ਰਤ ਲਾਈ ਹੋਵੇ।
ਨਾ ਤੂੰ ਮੈਨੂੰ ਕਹਿ ਰਹੀ ਆਂ, ਆਪਦਾ ਢਿੱਡ ਤਾਂ ਦੇਖ ਲੈ, ਜਿਵੇਂ ਕੁੜਤੀ ਥੱਲੇ ਹੈਲਮਟ ਫਸਾਈ ਫਿਰਦੀ ਹੋਵੇਂ।